मुर्दाबा मुबा मुबा هائے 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 雨 marriages fit! 雨iająessions a shirt Julie treats a long followum With a simple L rad Alcohol! R mysteriously 轻hertz Gu sparkzed Guar ਸਿਆਪ ਤੋਂ ਨਾਲ ਦੇ ਲੋਕਾਂ ਨੂੰ ਆ ਰਹੇ ਜੀ ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਪ੍ਰਾਪਰਟੀ ਐਡਵਾਈਜ਼ਰ ਐਸੋਸੀਏਸ਼ਨ ਨਾਬਾ ਸਰ ਸਾਨੂੰ ਸਮੱਸਿਆ ਪ੍ਰਾਪਰਟੀ ਦੇ ਸਬੰਧ ਚ ਬਹੁਤ ਆ ਰਹੀਆਂ ਨੇ ਇੱਕ ਤਾਂ ਐਨਓਸੀ ਤੋਂ ਬਿਨਾਂ ਸਰ ਰਜਿਸਟਰੀ ਨਹੀਂ ਹੋ ਰਹੀ ਤੇ ਅਸੀਂ ਕਹਿ ਰਹੇ ਆਂ ਵੀ ਮਾਨ ਸਾਹਿਬ ਨੇ ਖੁਦ ਕਹਿ ਵੀ ਐਨਓਸੀ ਅੱਜ ਤੋਂ ਬਾਅਦ ਖਤਮ ਲੈ ਕੇ ਨੋਦੂਆ ਨਾ ਤਾਂ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਨਾ ਕੋਈ ਸਾਡੇ ਗਰਾਊਂਡ ਲੈਵਲ ਤੇ ਕੋਈ ਏਦਾਂ ਦਾ ਮਸਲਾ ਹੱਲ ਹੋਇਆ ਦੂਸਰੀ ਗੱਲ ਹੈ ਸਰ ਪਲਾਟ ਸਬ ਡਿਵਾਈਡ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਅਗਰ ਮੇਰੇ ਕੋਲੇ ਸਰ 500 ਕਾਜ ਦਾ ਪਲਾਟ ਹੈ ਵਿੱਚ ਤਿੰਨ ਕੋਠੀਆਂ ਬਣਾ ਚੁੱਕਿਆ ਮੈਂ ਤਿੰਨਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ ਸਰ ਉਹਦੀ ਮੈਨੂੰ ਇੱਕ ਐਨਓਸੀ ਕਹੀ ਜਾਂਦੀ ਆ ਵੀ ਕੰਨੋਸੀ ਲਓ ਜੀ ਮੈਂ ਹੁਣ ਵੇਚਣੀ ਤੈਨੂੰ ਐਨਓਸੀ ਮੇਰੀ ਕਿਵੇਂ ਚੱਲੂਗੀ ਜੀ ਵੀ ਇਹ ਪ੍ਰਾੜ ਦਾ ਜੋ ਸੌਫਟਵੇਅਰ ਦਾ ਇਹਦੀ ਇਜਾਜ਼ਤ ਦਿੱਤੀ ਜਾਵੇ ਤੇ ਬਿਜਲੀ ਦੇ ਕਨੈਕਸ਼ਨ ਨਹੀਂ ਸਰ ਲੱਗਦੇ ਕਿਸੇ ਵੀ ਕਲੋਨੀ ਚ ਸਾਡੀ ਕਲੋਨੀ ਨੂੰ ਸਰ ਕਲੋਨੀ ਉਥੇ ਅੱਜ ਵੀ ਅਗਰ ਸਾਨੂੰ ਕਨੈਕਸ਼ਨ ਲੈਣਾ ਪੈਂਦਾ ਸ ਤਾਂ ਐਨਓਸੀ ਦੀ ਮੰਗ ਕੀਤੀ ਜਾਂਦੀ ਹੈ ਮੈਂ ਮਾਨ ਸਾਹਿਬ ਨੂੰ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਐਨਓਸੀ ਤੋਂ ਬਿਨਾ ਜੋ ਬਿਜਲੀ ਦਾ ਕਨੈਕਸ਼ਨ ਨੇ ਉਹ ਬਹਾਲ ਕੀਤੇ ਜਾਣ ਐਨਓਸੀ ਖਤਮ ਕੀਤੀ ਜਾਵੇ ਪਲਾਟਾਂ ਤੇ ਜੋ ਸਬਡਵਾਈਡ ਦੀ ਸ਼ਰਤ ਲਗਾਈ ਆ ਉਸ ਨੂੰ ਖਤਮ ਕੀਤਾ ਜਾਵੇ ਤੇ 72 ਗਜ ਤੋਂ ਘੱਟ ਜੋ ਕੋਈ ਪਲਾਟ ਹੈ ਉਹਦੀ ਰਜਿਸਟਰੀ ਸਰ ਨਾ ਤਾਂ ਕੋਈ ਐਨਓਸੀ ਪੁੱੜਾ ਦਿੰਦਾ ਨਾ ਕਮੇਟੀ ਦਿੰਦੀ ਹੈ ਵੀ ਉਹ 72 ਗਜ ਤੋਂ ਘੱਟ ਵਾਲੇ ਪਲਾਟ ਕਿੱਥੇ ਕਿੱਥੇ ਜਾਣ ਉਹ ਲੋਕ ਸਾਡੇ ਗਰੀਬ ਲੋਕਾਂ ਨੇ ਕਲੋਨੀਆਂ ਦੇ ਵਿੱਚ ਬਹੁਤ ਪੈਸਾ ਆਪਣੀ ਮਿਹਨਤ ਦੀ ਵੈਦਾ ਲਾਇਆ ਹੈ ਜੀ ਉਹ ਬਹੁਤ ਜ਼ਿਆਦਾ ਦੁਖੀ ਨੇ ਜੀ ਅਗਰ ਗਰਾਉਂਡ ਲੈਵਲ ਤੇ ਆ ਕੇ ਸਰਕਾਰ ਦੇਖੇ ਬੱਚਾ ਬੱਚਾ ਪੰਜਾਬ ਦਾ ਦੁਖੀ ਹੈ ਜੀ ਔਰ ਇਹਨਾਂ ਲੋਕਾਂ ਨੇ ਇਹੀ ਇਹ ਸਰਕਾਰ ਬਣਾਈ ਸੀ ਜੀ ਕਿ ਸਾਨੂੰ ਰਾਹਤ ਮਿਲੂਗੀ ਲੇਕਿਨ ਅੱਜ ਵੀ ਸਾਨੂੰ ਕੋਈ ਰਾਹਤ ਨਹੀਂ ਮਿਲੀ ਸਰ ਇਹ ਰਹੇਗਾ ਸੀ ਕਲੈਕਟੇਟ ਬਹੁਤ ਨਜਾਇਜ਼ ਵਧਾਏ ਗਏ ਨੇ ਕਿਤੇ ਕਿਤੇ 400 500 600 700 800% ਤੱਕ ਕਲੈਕਟੇਟ ਵਧਾਏ ਗਏ ਨੇ ਦੱਸੋ ਇੱਕ ਨੰਬਰ ਦੀ ਇਹਨਾਂ ਨੂੰ ਰਿਵਾਈਜ਼ ਕੀਤਾ ਜਾਵੇ ਇਹਨਾਂ ਨੂੰ ਉੱਥੇ ਜਿੱਥੇ ਪਹਿਲਾਂ ਹੈਗੇ ਸੀ ਠੀਕ ਹੈ ਜੇ ਵਧਾਉਣੇ ਨੇ ਤੁਸੀਂ 2 4 5% ਵਧਾ ਸਕਦੇ ਹੋ ਲੇਕਿਨ ਇੰਨੇ ਰੇਟ ਵਧਾਏ ਦੇ ਜੇਬ ਤੇ ਇੰਨਾ ਬੁਰਾ ਡਾਕਾ ਪਹਿ ਰਿਆ ਜੀ ਉਹ ਵਿਚਾਰੇ ਇੰਨੇ ਸਟਾਮਪ ਦੇ ਪੈਸੇ ਕਿੱਥੋਂ ਲੈ ਕੇ ਆਉਣਗੇ ਜੀ ਬਹੁਤ ਜਿਆਦਾ ਫੀਸ ਲੱਗ ਰਹੀ ਹੈ ਬਹੁਤ ਜਿਆਦਾ ਸਟੈਂਪੀ ਪੂਰੇ ਪੰਜਾਬ ਦੇ ਡੈਲੀਗੇਟ ਇੱਥੇ ਆਏ ਹੋ ਨੇ ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਦੇ ਰਹੇ ਆ ਜੀ ਕਿ ਪੂਰੇ ਪੰਜਾਬ ਦੇ ਲੋਕ ਖੜੇ ਹੋਣਗੇਆਂ ਕਚੈਰੀਆਂ ਦੇ ਅੱਗੇ ਆਪਣੇ ਪ੍ਰਸ਼ਾਸਨਿਕ ਅਹੁਦੇ ਨੇ ਜੋ ਐਸਡੀਐਮ ਸਾਹਿਬ ਦੇ ਅੱਗੇ ਤਹਿਸੀਲਦਾਰਾਂ ਦੇ ਅੱਗੇ ਜਾ ਕੇ ਧਰਨੇ ਦੇਣਗੇ ਜੀ ਮੁਜਾਰੇ ਕਰਨਗੇ ਇਹ ਕੰਮ ਸਾਡਾ ਬਹੁਤ ਜ਼ਿਆਦਾ ਵਧੂਗਾ ਜੀ ਪੰਜਾਬ ਪੱਧਰ ਤੇ ਇਹ ਲੜਾਈ ਛਿੜੂਗੀ ਜੀ ਇਸ ਦਾ ਮਾਨ ਸਰਕਾਰ ਨੂੰ ਇਸ ਦਾ ਚਲਣਾ ਪਊਗਾ ਜੀ ਖਮਿਆਜਾ ਸਾਡਾ ਪੰਜਾਬ ਸਰਕਾਰ ਦੇਖੋ ਇਹ ਮਸਲਾ ਪ੍ਰਾਪਰਟੀ ਡੀਲਰਾਂ ਦਾ ਨਹੀਂ ਹੈਗਾ ਇਹ ਮਸਲਾ ਪੰਜਾਬ ਦਾ ਹੈ ਇਸ ਸਮੱਸਿਆ ਪੰਜਾਬ ਦੀ ਹੈ ਔਰ ਸਰਕਾਰ ਮੁਸੀਬਤਾਂ ਦੇਣ ਲਈ ਨਹੀਂ ਹੁੰਦੀ ਸਰਕਾਰ ਸਹੂਲਤਾਂ ਦੇਣ ਲਈ ਹੁੰਦੀ ਹੈ ਜੇ ਸਰਕਾਰ ਹੀ ਮੁਸੀਬਤਾਂ ਪੈਦਾ ਕਰੂਗੀ ਫਿਰ ਕਿਉਂ ਕਲੈਕਟਰ ਰੇਟ ਵਧਾਇਆ ਠੀਕ ਹੈ ਜੇ ਵਧਾ ਲਿਆ ਫਿਰ ਉਹਨਾਂ ਰਿਸ਼ਵਤ ਦਾ ਰੇਟ ਘਟਾ ਵੀ ਲਓ ਨਾ ਉਹ ਰਿਸ਼ਵਤ ਦਾ ਰੇਟ ਕਿਉਂ ਐ ਨਾ ਜਦੋਂ ਜੇ ਰਜਿਸਟਰੀਆਂ ਹੋਈਆਂ ਹੋਈਆਂ ਨੇ ਪੁਰਾਣੀਆਂ ਉਹਦੇ ਬਾਵਜੂਦ ਐਨਓਸੀ ਲੈਣ ਜਾਣਾ ਪੈਂਦਾ ਫਿਰ ਤੁਸੀਂ ਜਿਹੜਾ ਰਜਿਸਟਰੀ ਲੈਣ ਆ ਰਿਹਾ ਕਰਾਉਣ ਆ ਰਿਹਾ ਉਹਨੂੰ ਨਾ ਪੁੱਛੋ ਜਿਹੜੇ ਤਹਿਸੀਲਦਾਰ ਨੇ ਪਹਿਲਾਂ ਰਜਿਸਟਰੀ ਕੀਤੀ ਉਹਨੂੰ ਤਾਲਬ ਕਰੋ ਨਾ ਜੇ ਉਹ ਰਜਿਸਟਰੀ ਗਲਤ ਹੈ ਫਿਰ ਐਨਓਸੀ ਦੁਬਾਰਾ ਕਿਉਂ ਸੋ ਇਸ ਲਈ ਇਹ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਤਰੀਕਾ ਔਰ ਕਿਤਨਾ ਕਿਤੇ ਸਰਕਾਰ ਨੇ ਇਹ ਗਲਤੀ ਕਰ ਬੈਠੀ ਹੁਣ ਪਿਛਾ ਲੈਣਾ ਯੂਟਰ ਲੈਣ ਦੀ ਵੈਸੇ ਆਦਤ ਆ ਮਾਨ ਸਰਕਾਰ ਨੂੰ ਖੋਰ ਲੈ ਲੂਗੀ ਲੈਣਾ ਪਏਗਾ ਐਲਾਨ ਕਿਉਂ ਕੀਤਾ ਐਨਓਸੀ ਦਾ ਕੀ ਲੋਕਾਂ ਦੀ ਵੋਟਾਂ ਲੈਣੀ ਅਸੀਂ ਉਸ ਟਾਈਮ ਤਾਂ ਇਹਨਾਂ ਨੇ ਗਲਤ ਐਲਾਨ ਐਨਓਸੀ ਦਾ ਕੀਤਾ ਸੀ ਨਹੀਂ ਬਿਲਕੁਲ ਇਹ ਸਮੇ ਦੇ ਬਹਿਣ ਚ ਇਹ ਮੌਜੂਦਾ ਸਰਕਾਰ ਵੈਸੇ ਕਿਸੇ ਵੀ ਪਾਰਟੀ ਨੇ ਕਦੇ ਪੰਜਾਬ ਦਾ ਭਲਾ ਨਹੀਂ ਕੀਤਾ ਸਾਰੇ ਲੁੱਟਣ ਲਈ ਉਹ ਆਏ ਨੇ ਜੇ ਪੰਜਾਬ ਦਾ ਭਲਾ ਹੁੰਦਾ ਸਿੱਤੀ ਬਣਦੀ ਹੋਣਾ ਪਰ ਮੌਜੂਦਾ ਸਰਕਾਰ ਸਿਰਫ ਵੋਟ ਦੀ ਰਾਜਨੀਤੀ ਕਰਦੀ ਹੈ ਹਰ ਸਮੇਂ ਵੋਟ ਨੂੰ ਧਿਆਨ ਚ ਰੱਖ ਕੇ ਜਿਵੇਂ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਹਮੇਸ਼ਾ VOTING ਪ੍ਰਚਾਰ 'ਚ ਰਹਿੰਦਾ ਹੈ ਉਹ ਪ੍ਰਧਾਨ ਮੰਤਰੀ ਦੇ ਰੋਲ 'ਚ ਆਉਂਦੇ ਨਹੀਂ ਉਸੇ ਤਰ੍ਹਾਂ ਆਵਾਦੀ ਪਾਰਟੀ ਦੀ ਸਰਕਾਰ ਵੀ ਸਰਕਾਰ ਦੇ ਰੋਲ 'ਚ ਨਹੀਂ ਆ ਰਹੀ ਪਾਰਟੀ ਦੇ ਰੋਲ 'ਚ ਐਨਓਸੀ ਨੂੰ ਦੇਖੋ ਮੈਨੂੰ ਲੱਗਦਾ ਹੈ ਕਿ ਉਹ ਵੋਟਾਂ ਨੂੰ ਨੇੜੇ ਦੇਖ ਕੇ ਸ਼ੈਦੋ ਕੀਤਾ ਗਿਆ ਸੀਗਾ ਇਹ ਜਿਹੜਾ 2012 ਤੋਂ ਹੀ ਜਿਹੜਾ ਐਨਓਸੀ ਦਾ ਚੱਕਰ ਪਿਆ ਹੋਇਆ ਹੈ ਸਰਕਾਰਾਂ ਕਈ ਬਣੀਆਂ ਕਈ ਚਲੀਆਂ ਗਈਆਂ ਕਦੇ ਲਗਾਤਾ ਕਦੇ ਵਾਪਸ ਲੈ ਲਿਆ 2023 ਤੇ ਉਹ ਇਹਨਾਂ ਨੇ ਕਿਹਾ ਕਿ ਅਸੀਂ ਐਨਓਸੀ ਵਾਪਸ ਲੈ ਰਹੇ ਹਾਂ ਜਦ ਕਿ ਉਹ ਪਿੰਡਾਂ ਦੇ ਵਿੱਚ ਇਹਨਾਂ ਨੇ ਕਿਹਾ 5500 ਪਿੰਡਾਂ ਜਿਹੜਾ 22 ਜ਼ਿਲ੍ਹਿਆਂ ਦੇ ਵਿੱਚ ਹੈ ਉੱਥੋਂ ਅਸੀਂ ਵਾਪਸ ਲੈ ਰਹੇ ਹਾਂ ਪਰ ਜਿਹੜਾ ਸ਼ਹਿਰਾਂ ਦੇ ਵਿੱਚ ਹੈ ਉਹੀ ਭੰਬਲ ਪੂਸੇ ਵਾਲੀ ਗੱਲ ਬਣੀ ਹੋਈ ਹੈ ਕਿਸੇ ਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਹੋਣਾ ਹੈ ਕਿਸ ਤਰ੍ਹਾਂ ਨਹੀਂ ਹੈ ਅੱਛਾ ਦੋਸ਼ ਇਹ ਲੱਗਦੇ ਨੇ ਕਿ ਜਿਹੜੀ ਰਿਸ਼ਵਤ ਕਰਿਓ ਤਹਿਸੀਲਦਾਰ ਲੈਂਦਾ ਸੀ ਜਾਂ ਐਨਓਸੀ ਜਾਰੀ ਕਰਨ ਵਾਲੇ ਜਿਹੜੀ ਵੀ ਸੰਸਥਾ ਹੈ ਜਾਂ ਜੋ ਆਰਗੇਨਾਈਜੇਸ਼ਨ ਨੇ ਉਹ ਲੈਂਦੇ ਸੀ ਉਹ ਜਿਹੜਾ ਰੇਟ 5-7000 ਜਾਂ 8000 ਸੀ ਇੱਥੇ ਹੁਣ ਸਰੇ ਆਮ ਜਿੰਨੇ ਵੀ ਬੁਲਾਰੇ ਆਏ ਨੇ ਸਭ ਦੇ ਇਹੀ ਦੋਸ਼ ਲਾਏ ਜਾ ਰਹੇ ਨੇ ਕਿ ਉਹ ਰਿਸ਼ਵਤ ਦਾ ਰੇਟ ਲੱਖ ਜਾਂ 2 ਲੱਖ ਜਾਂ ਉਸ ਤੋਂ ਵੀ ਉੱਪਰ ਪਹੁੰਚ ਗਿਆ ਸੋ ਇਹ ਹਾਲਾਤ ਨੇ ਸਰਕਾਰ ਨੂੰ ਇਸ ਵੱਲ ਗੌਰ ਕਰਨਾ ਚਾਹੀਦਾ ਹੈ ਅਸਲ ਚਨਾ ਜਿਹੜੇ ਮੁੱਖ ਮੰਤਰੀ ਨੇ ਉਹ ਪੰਜਾਬ ਦੇ ਜਿਹੜੇ ਮੁੱਦੇ ਨੇ ਉਹਦੇ ਲਈ ਸੁਵਿਧਾ ਸ਼ੀਲ ਨਹੀਂ ਹੈਗੇ ਫਰਵਰੀ ਦੇ ਵਿੱਚ ਉਹਨਾਂ ਨੇ ਕਹਿਤਾ ਸੀ ਐਨਓਸੀ ਬੰਦ ਹੁਣ ਫੇਰ ਐਨਓਸੀ ਲਾਤੀ ਜਾਂ ਚੋਰ ਮੋਰੀਆਂ ਰੱਖ ਦਿੰਦੇ ਨੇ ਅਫਸਰਾਂ ਵਾਸਤੇ ਵੀ ਉਹ ਰਿਸ਼ਵਤ ਲਈ ਜਾਣ ਉਹ ਰਿਸ਼ਵਤ ਕਿੱਥੋਂ ਚੱਲਦੀ ਆ ਕਿੱਥੇ ਤੁਰਦੀ ਆ ਇੱਕ ਇਲਜ਼ਾਮ ਨਹੀਂ ਹੈਗਾ ਤੁਸੀਂ ਆ ਦੇਖ ਸਕਦੇ ਹੋ ਛੋਟੇ ਜਿਹੇ ਮੁੱਦੇ ਨੇ ਜੀ ਇੱਕ ਵਾਰ ਅਸੀਂ ਟੈਕਸ ਭਰ ਚੁੱਕਿਆ ਕਲੋਨੀਆਂ ਦਾ ਜਿਨ੍ਹਾਂ ਨੇ ਕਲੋਨੀਆਂ ਕੱਟੀਆਂ ਨੇ ਉਹਨਾਂ ਨੇ ਭਰਤਾ ਫੇਰ ਜਿੰਨੇ ਮਕਾਨ ਖਰੀਦਣਾ ਉਸ ਤੋਂ ਦੁਬਾਰਾ ਟੈਕਸ ਕਿਉਂ ਫੇਰ ਟੈਕਸ ਜੇ ਲੈਣਾ ਵੀ ਹੈ ਜਿਹੜੇ ਪੁੱਡਾਂ ਦੇ ਵਿੱਚ ਇੱਕ ਸਿੰਗਲ ਵਿੰਡੋਸ ਦਾ ਸਿਸਟਮ ਬਣਾਓ ਉੱਥੇ ਤੁਹਾਨੂੰ ਵਾਰ-ਵਾਰ ਚੱਕਰ ਕੱਟੜੇ ਪੈਂਦੇ ਨੇ ਚੱਕਰ ਕਿਉਂ ਘਟਣੇ ਪੈਂਦੇ ਨੇ ਅਫਸਰ ਸ਼ਾਈ ਇਹਨੂੰ ਸੌਖਾ ਕਿਉਂ ਨਹੀਂ ਕਰਦੀ ਕਿਉਂਕਿ ਜਿਹੜੇ ਚੋਰ ਮੋਰੀਆ ਕਿਉਂ ਰੱਖਦੇ ਨੇ ਕਿਉਂਕਿ ਉਹਨਾਂ ਨੂੰ ਰਿਸ਼ਵਤ ਦੇ ਰਾਹ ਖੁੱਲਦੇ ਨੇ ਸੋ ਮੈਨੂੰ ਤਾਂ ਲੱਗਦਾ ਨਹੀਂ ਬੇਨਤੀ ਕਰਨੇ ਦਾ ਕੋਈ ਫਾਇਦਾ ਹੈਗਾ ਅਸੀਂ ਇਹ ਆਵਾਜ਼ ਆਪਣੇ ਪੰਜਾਬ ਦੇ ਲੋਕਾਂ ਤੱਕ ਪਹੁੰਚਾ ਰਹੇ ਹਾਂ ਨਹੀਂ ਪੁਤਲਾ ਅੱਜ ਫੁੱਕਿਆ ਅੱਗੇ ਸੰਘਰਸ਼ ਕੀ ਹੋਏਗਾ ਪੁਤਲਾ ਫੁੱਕਿਆ ਜੀ ਇਹ ਅੱਜ ਦਾਬੇ ਦੇ ਵਿੱਚ ਸੰਘਰਸ਼ ਵਧਿਆ ਗਿਆ ਸੀ ਫਿਰ ਹੌਲੀ-ਹੌਲੀ ਸਾਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਜੇ ਐਜੀਟੇਸ਼ਨ